ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube channel audio book by Mandeep Kaur ਦੇ ਵਿੱਚ। ਅੱਜ ਆਪਾਂ ਇੱਕ ਲੋਕ ਕਹਾਣੀ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਨਾਈ ਦੀ ਚੁਸਤੀ। ਇੱਕ ਸੀ ਨਾਈ, ਇੱਕ ਸੀ ਨਾਇਨ। ਉਹ ਚੱਲੇ ਚਾਲ ਤੁਰੇ ਜਾਂਦੇ ਨੇ। ਉਹ ਇੱਕ ਪਹਾੜ ਤੇ ਜਾ ਰਹੇ। ਪਹਾੜ ਉੱਪਰ ਉਹਨਾਂ ਨੂੰ ਇੱਕ ਰਾਖਸ਼ ਮਿਲਿਆ। ਉਹ ਕਹਿੰਦਾ, ਮੈਂ ਤਾਂ ਤੁਹਾਨੂੰ ਖਾਣਾ ਹੈ। ਨਾਈ ਕਹਿੰਦਾ, ਕਿੱਥੋਂ ਖਾ ਲੇਗਾ, ਮੈਂ ਤਾਂ ਆਪ ਤੈਨੂੰ ਫੜਨ ਆਇਆ, ਤੇਰੇ ਜਿਹਾ ਪਹਿਲਾਂ ਵੀ ਮੇਰੇ ਕੋਲ ਫੜਿਆ ਹੋਇਆ। ਰਾਖਸ਼ ਕਹਿੰਦਾ, ਕਿੱਥੇ ਐ? ਨਾਈ ਨੇ ਉਹਦੇ ਮੂੰਹ ਅੱਗੇ ਸ਼ੀਸ਼ਾ ਕਰ ਦਿੱਤਾ। ਸ਼ੀਸ਼ੇ ਵਿੱਚ ਰਾਖਸ਼ ਆਪਣਾ ਚਿਹਰਾ ਦੇਖ ਕੇ ਸੱਚ ਮੰਨ ਗਿਆ ਤੇ ਡਰ ਗਿਆ। ਰਾਖਸ਼ ਕਹਿੰਦਾ, ਤੂੰ ਮੈਨੂੰ ਫੜ ਨਾ, ਮੈਂ ਇੱਕ ਦਿਨ ਜੱਗ ਕਰੂੰਗਾ, ਜਿਹਦੇ ਵਿੱਚ ਸਾਰੇ ਹੀ ਰਾਖਸ਼ ਆਉਣਗੇ, ਉਹਨਾਂ ਵਿੱਚ ਜਿਹੜਾ ਫੜਨਾ ਉਹ ਫੜ ਲਈਂ। ਰਾਖਸ਼ ਨੇ ਜੱਗ ਕੀਤਾ, ਉਸ ਵਿੱਚ ਸਾਰੇ ਰਾਖਸ਼ ਆਏ। ਜਿੱਥੇ ਜੱਗ ਰਚਾਇਆ ਗਿਆ, ਉੱਥੇ ਇੱਕ ਟਾਹਲੀ ਸੀ। ਨਾਈ ਤੇ ਨਾਇਨ ਉਹਦੇ ਉੱਪਰ ਚੜ੍ਹ ਕੇ ਬੈਠ ਗਏ। ਜਦ ਰਾਖਸ਼ ਆਏ, ਉਹ ਢੋਲਕੀਆਂ ਵਜਾਉਣ ਲੱਗ ਪਏ। ਨਾਇਨ ਉਹਨਾਂ ਦੇ ਦੰਦ ਦੇਖ ਕੇ ਡਰ ਗਈ। ਉਹ ਇੱਕਦਮ ਥੱਲੇ ਡਿੱਗ ਪਈ। ਰਾਖਸ਼ ਡਰ ਕੇ ਮਾਰੇ ਸਾਰੇ ਹੀ ਨੱਸ ਗਏ। ਨਾਈ ਅਤੇ ਨਾਇਨ ਚੌਲ ਲੈ ਕੇ ਆਪਣੇ ਘਰ ਨੂੰ ਆ ਗਏ।